ਇਹਦਾ ਖਾਲ ਪਾਉਣਾ ਹੁਣ, ਇਹਦਾ ਖਾ ਪਾਉਣਾ ਹੁਣ।
ਇਹ ਰੱਖਣਾ ਹੁੰਦਾ ਸੀ।
ਲਗਾਤਾਰ ਹੋ ਰਹੀ ਬਰਸਾਤ ਕਾਰਨ ਗੁਰਦਾਸਪੁਰ ਦੀਨਾ ਨਗਰ ਨੂੰ ਆਉਂਦਿਆਂ ਸੜਕ ਦਾ ਲਿੰਕ ਵਿਚਕਾਰੋਂ ਟੁੱਟਿਆ, ਖੇਤਾਂ 'ਚ ਵੜਿਆ ਪਾਣੀ, ਲੋਕਾਂ 'ਚ ਸਹਿਮ ਦਾ ਮਾਹੌਲ। ਲਗਾਤਾਰ ਹੋ ਰਹੀ ਮੋਹਲੇਧਾਰ ਬਰਸਾਤ ਕਾਰਨ ਅਤੇ ਡੈਮਾਂ 'ਚ ਪਾਣੀ ਛੱਡੇ ਜਾਣ ਕਾਰਨ ਦਰਿਆਵਾਂ ਦਾ ਪਾਣੀ ਉਬਾਲ ਮਾਰ ਰਿਹਾ, ਜਿਸ ਕਾਰਨ ਹੁਣ ਸੜਕਾਂ ਤੇ ਵੀ ਪਾਣੀ ਦਿਖਾਈ ਦੇਣ ਲੱਗਾ, ਜਿਸ ਦੀ ਵੱਡੀ ਮਿਸਾਲ ਬਮਿਆਲ ਤੋਂ ਦੀਨਾ ਨਗਰ ਨੂੰ ਆਉਂਦੇ ਸੜਕ ਦਾ ਵਿਚਕਾਰੋਂ ਟੁੱਟਣਾ ਹੈ। ਬਮਿਆਲ ਤੋਂ ਦੀਨਾ ਨਗਰ ਨੂੰ ਆਉਂਦੇ ਵਿਚਕਾਰ ਉਹ ਸੜਕ ਪਾਣੀ ਦੇ ਨਾਲ ਰੁੜ ਗਈ ਹੈ ਅਤੇ ਕਾਫੀ ਹਿੱਸਾ ਸੜਕ ਦੇ ਰੁੜਨ ਨਾਲ ਬਮਿਆਲ ਅਤੇ ਦੀਨਾ ਨਗਰ ਗੁਰਦਾਸਪੁਰ ਦਾ ਰੋਡ ਅਲੱਗ ਹੋਣ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੀ ਕਿ ਬਮਿਆਲ ਦੇ ਮੰਗਲਵਾਰ ਪਿੰਡ ਦੇ ਲਾਗੇ ਸੜਕ ਵਿਚਕਾਰੋਂ ਟੁੱਟ ਗਈ ਹੈ ਅਤੇ ਪਾਣੀ ਦੇ ਵਹਾਅ ਕਾਰਨ ਕਾਫੀ ਪਾੜ ਪੈ ਗਿਆ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਹੁਣ ਸੜਕ ਦੇ ਲਿੰਕ ਟੁੱਟਣ ਕਾਰਨ ਪਾਣੀ ਫਸਲਾਂ 'ਚ ਵੀ ਭਰ ਗਿਆ, ਜਿਸ ਤੋਂ ਲੋਕ ਕਾਫੀ ਸਹਿਮੇ ਦਿਖਾਈ ਦੇ ਰਹੇ ਹਨ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਪੁਲੀ ਰੁੜੀ ਮਾਏ ਓਏ, ਪੁਲੀ ਗਈ। ਇਹ ਵੀ ਗਿਆ, ਕੋਲਾ ਗਿਆ, ਉਹ ਕੋਲਾ ਗਿਆ, ਉਹ ਕੋਲਾ ਗਿਆ। ਹੈਂ?
ਬੂਟਾ ਵੀ ਗਿਆ ਹੈ।
ਬੂਟਾ ਇਹ ਵੀ ਗਿਆ, ਇਹ ਹੋ ਗਿਆ, ਹੋ ਗਿਆ। ਦੀ ਮਾਰ
ਇਹ ਪਾਣੀ
ਬੂਟਾ ਦਾ ਹੀ ਨਹੀਂ ਬੱਲੇ ਬੱਲੇ ਬੱਲੇ।
ਅੱਗੇ ਨਹੀਂ ਜਾਓ ਯਾਰ, ਅੱਗੇ।
ਗਿਆ ਬੂਟਾ ਗਿਆ।
ਕਿਹੜਾ?
ਇਹ ਗਿਆ।
ਇਹਦਾ ਖਾਲ ਪਾਉਣਾ ਹੁਣ, ਇਹਦਾ ਬੂਟੇ ਨਾਲ ਇਹਦਾ ਖਾਲ ਪਾਉਣਾ ਹੁਣ।
Epunjab ਦਾ ਨਹਿਰਾ।
ਮੂਵੀ ਦੇ ਕੀ ਬਣਾ
ਬਣਾ। ਇਹ ਜਿਹੜਾ ਇਹਨੇ ਜੜਾ ਪਈਆਂ ਨਹੀਂ, ਉਹ ਪਰਲਾ ਬੂਟਾ ਜਿਹੜਾ ਉਹ ਵੀ
ਦਵਾਈ ਰੱਖਣਾ ਹੁੰਦਾ ਸੀ।
ਓਏ।